ਜੋ ਵੀ ਫਾਰਮ ਤੇ ਬੱਚਾ ਕੋਈ ਪੈਦਾ ਹੁੰਦਾ ਜਾਂ ਘੋੜਾ ਅਸੀਂ ਪਰਚੇਜ਼ ਕਰਦੇ ਹਾਂ ਜਾਂ ਕੋਈ ਘੋੜਾ ਪਾਲਦੇ ਹਾਂ, ਉਹਦਾ ਨਾਂ ਸਾਡੀ ਬੇਟੀ ਸੈੱਟ ਕਰਦੀ ਆ।
ਅਰੇ ਵਾਹ!
ਇਹਦੀ ਗੁਲਬਾਗ ਦੇ ਨਾਂ ਦੀ ਇੱਕ ਬਹੁਤ ਵੱਡੀ ਹਿਸਟਰੀ ਆ। ਸ਼ੋਅ ਬੜੇ ਜਿੱਤੇ ਜੀ। ਜਿੰਨੇ ਸ਼ੋਅ ਹੋਏ, ਨਕੰਦ ਸ਼ੋਅ ਕੋਈ ਨਹੀਂ ਹਾਰਿਆ। ਦੋ ਦੰਦ ਪੁਸ਼ਕਰ ਜਿੱਤਿਆ ਜੀ। ਫਿਰ ਵੱਡੇ ਘੋੜਿਆਂ 'ਚ ਵੀ ਹੁਣ ਲਗਾਤਾਰ ਜਿੱਥੇ ਇਹਨੂੰ ਮੌਕਾ ਮਿਲਦਾ ਜੀ, ਘੋੜਾ ਆਪਦਾ ਸ਼ੋਅ ਜਿੱਤ ਕੇ ਵਾਪਸ ਆਉਂਦਾ। ਇਹ ਬਹੁਤ ਜ਼ਿਆਦਾ ਮਾਰਵਾੜ 'ਚ ਸੁਹੱਪਣ ਆਉਂਦਾ। ਜੇ ਘੋੜੇ ਦਾ ਤੁਸੀਂ ਬਿਊਟੀ ਦਾ ਕੰਪੀਟੀਸ਼ਨ, ਇਹ ਬਿਊਟੀ ਦੇ ਕੰਪੀਟੀਸ਼ਨ ਹੀ ਲੜਦਾ ਜੀ।
ਬਿਊਟੀ ਦੇ ਕੰਪੀਟੀਸ਼ਨ।
ਹਾਂਜੀ, ਘੋੜਿਆਂ ਦੇ ਅਲੱਗ-ਅਲੱਗ ਨੇ ਜੀ, ਕੋਈ ਰੇਸ ਕਰਾ ਰਿਹਾ, ਕੋਈ ਰੇਵੀਆ ਚਾਲ ਆ, ਜਾਂ ਮਤਲਬ ਹੋਰ ਕਈ ਤਰ੍ਹਾਂ ਦੇ ਇਹਨਾਂ ਦੇ ਕੰਮ ਨੇ ਘੋੜਿਆਂ ਦੇ, ਲੇਕਿਨ ਇਹ ਬਿਊਟੀ ਦੇ ਕੰਪੀਟੀਸ਼ਨ ਲੜਦਾ ਜੀ। ਜੀ, ਪਿਛਲੇ ਸਾਲ ਇਹਦੀਆਂ ਦੋ ਬੱਚੀਆਂ ਰਿੰਗ ਲੜੀਆਂ ਜੀ, ਦੋਨੋਂ ਜਿੱਤੀਆਂ। ਇਸ ਸਾਲ ਇਹਦੀਆਂ 18-20 ਬੱਚੇ ਰਿੰਗ ਚ ਆਣਗੇ ਜੀ। ਟੋਟਲ 20 ਹੋਏ ਤਾਂ 18 ਰਿੰਗ ਚ ਮਿਲਣਗੇ ਜੀ। ਇਹ ਇਸ ਟਾਈਮ ਜੀ 64.5 ਇੰਚ ਘੋੜਾ। ਹਾਂਜੀ, ਲੋਕਾਂ ਵਾਂਗੂ ਝੂਠ ਨਹੀਂ ਬੋਲਣਾ, 65, 66, 67, 64.5 ਇੰਚ ਦਾ ਘੋੜਾ ਜੀ। ਪਰ ਇਹ 65 ਤੋਂ ਪਲੱਸ ਹੋ ਜਾਏਗਾ।
ਅੱਛਾ।
ਹਾਂਜੀ, ਇਹ 7 ਸਾਲ ਤੱਕ ਘੋੜਾ ਪੂਰਾ ਕੰਪਲੀਟ ਆਪਦਾ ਹਾਈਟ ਵਗੈਰਾ ਜੋ ਵੀ ਇਹਨੇ ਆਪਣੀ ਬਾਡੀ ਪੂਰੀ ਕੰਪਲੀਟ ਕਰਨੀ ਹੈ।
ਬਿਲਕੁਲ ਠੀਕ ਹੈ।
ਠੀਕ ਹੈ ਜੀ, ਤੇ ਵੱਡੀ ਗੱਲ ਆ ਜੀ, ਇਹ ਘੋੜੇ ਦੀ ਇੱਕ ਇੰਡਸਟਰੀ ਆ। ਮੈਂ ਕਹਿਣਾ ਚਾਹੁੰਦਾ ਕਿ ਲੋਕਾਂ ਨੂੰ ਇਹਨੂੰ ਥੋੜ੍ਹਾ ਸਮਝਣਾ ਚਾਹੀਦਾ। ਇਹਨੂੰ ਲੋਕ ਘੋੜਿਆਂ ਦਾ ਸ਼ੌਕ ਨਾ ਇਕੱਲਾ ਮੰਨਣ, ਇਹ ਇੱਕ ਬਹੁਤ ਵੱਡੀ ਤੇ ਚੰਗੀ ਇੰਡਸਟਰੀ ਹੈ ਜੀ। ਉਹ ਇਹ ਹਰ ਗੱਲ ਆਪਣੇ ਤੋਂ ਜ਼ਿਆਦਾ ਜਾਣਦਾ, ਚੰਗਾ ਮਾੜਾ ਵੀ ਜਾਣਦਾ। ਪੁਰਾਣੇ ਸਮੇਂ 'ਚ ਇਹ ਵੀ ਕਹਿੰਦੇ ਆ ਵੀ ਜੇ ਅੱਗੇ ਦੁਸ਼ਮਣ ਖੜ੍ਹਾ ਹੁੰਦਾ ਸੀ ਤਾਂ ਉਸ ਘੋੜੇ ਨੂੰ ਉਹ ਮਤਲਬ ਘੋੜਾ ਦੂਜੇ ਪਾਸੇ ਦੀ ਕੱਢ ਕੇ ਲੈ ਜਾਂਦੇ ਆਪਦੇ ਮਾਲਕ ਨੂੰ। ਮੈਂ ਨਾ ਇਹਦੇ ਬਾਰੇ ਕਦੀ ਇਹੋ ਜਿਹੀ ਗੱਲ ਨਹੀਂ ਕਰਦਾ। ਇਹਦੇ ਅੱਗੇ ਬੱਚੇ ਹੈਗੇ ਆ ਜਾਂ ਇਹਦੀ ਲਾਈਨ ਦੇ ਹੋਰ ਮੇਰੇ ਕੋਲ ਘੋੜੇ ਹੈਗੇ ਆ। ਜੇ ਕੋਈ ਭਰਾ ਚਾਹੁੰਦਾ ਕਿ ਮੈਂ ਇਸ ਲਾਈਨ ਨੂੰ ਆਪਦੇ ਘਰੇ ਲੈ ਕੇ ਜਾਣਾ ਜਾਂ ਮੈਂ ਉਹਦੇ ਬੱਚੇ ਲੈਣੇ, ਉਹ ਮਿਲ ਜਾਣਗੇ, ਪਰ ਇਹ ਤਾਂ ਭਰਾ, ਮਤਲਬ ਸਾਡਾ ਬੱਚਾ ਹੀ। ਤੇ ਬਾਕੀ ਫੀਮੇਲਸ ਹੈਗੀਆਂ, ਬੱਚੀਆਂ ਹੈਗੀਆਂ, ਮਤਲਬ ਉਹ ਅਲੱਗ-ਅਲੱਗ ਲਾਈਨਾਂ ਦੀਆਂ ਜੀ। ਮੇਰੇ ਕੋਲ ਦੇਵ ਦੀਆਂ, ਕਾਂਟੇ ਦੀਆਂ, ਮਤਲਬ ਇਸ ਤੋਂ ਅਲੱਗ-ਅਲੱਗ ਘੋੜੀਆਂ ਲੈ ਕੇ ਮੇਟ ਕਰਾ ਕੇ ਅਸੀਂ ਬੱਚੇ ਤਿਆਰ ਕਰ ਰਹੇ ਹਾਂ ਜੀ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇੱਕ ਵਾਰੀ ਫੇਰ ਪਹੁੰਚੇ ਹਾਂ ਜਗਰਾਉਂ ਦੀ ਮੰਡੀ ਦੇ ਵਿੱਚ ਤੇ ਤੁਸੀਂ ਦੇਖ ਰਹੇ ਹੋ ਕਿ ਘੋੜਿਆਂ ਦੀ ਜਿਹੜੀ ਹਿਨਹਿਨਾਹਟ ਹੈ, ਉਸ ਤੋਂ ਦੇਖ ਕੇ ਵੈਸੇ ਹੀ ਦੂਰੋਂ ਹੀ ਰਾਹ ਚੱਲਦਾ ਬੰਦਾ ਖਿੱਚਵਾਂ ਇੱਕ ਜਿਹੜੀ ਹੈ ਖਿੱਚ ਪੈਂਦੀ ਹੈ। ਔਰ ਅੱਜ ਅਸੀਂ ਪਹੁੰਚੇ ਹਾਂ ਐਸਐਸ ਸਟੱਡ ਦੇ ਇੱਕ ਹੋਰ ਜਿਹੜਾ ਦਿਲਕਸ਼ ਜਿਹੜਾ ਹੈਗਾ ਸਾਡਾ ਘੋੜਾ ਜਾਨਵਰ ਜਿਹੜਾ ਗੁਲਬਾਗ। ਸੋ ਇਹ ਗੁਲਬਾਗ ਦਾ ਨਾਮ ਹੀ ਘੋੜਿਆਂ ਦੀ ਦੁਨੀਆ ਦਾ, ਇਹਨਾਂ ਨੂੰ ਸ਼ਾਹਰੁਖ ਖਾਨ ਵੀ ਕਹਿੰਦੇ ਆ ਕਿ ਘੋੜੇ ਦੀ ਦੁਨੀਆ ਦੇ ਵਿੱਚ ਇਹਦਾ ਇੱਕ ਅਲੱਗ ਰੋਬ ਹੈ, ਰੁਬਾਬ ਹੈ ਔਰ ਲੋਕ ਦੂਰੋਂ ਦੂਰੋਂ ਇਹਨੂੰ ਦੇਖਣ ਆਉਂਦੇ ਨੇ। ਸੋ ਅੱਜ ਪਹੁੰਚੇ ਆ ਬਾਈ ਜੀ ਉਹਨਾਂ ਕੋਲ, ਗੱਲਬਾਤ ਕਰਾਂਗੇ, ਪੁੱਛਦੇ ਆ ਕਿ ਭਾਜੀ ਕੀ ਇਹਦੇ ਵਿੱਚ ਇਹੋ ਜਿਹਾ ਕਿਉਂ ਹੈਗਾ ਜਿੰਨਾ ਜੋਸ਼ੀਲਾ ਨਜ਼ਰ ਆਂਦਾ, ਅਗਰੈਸਿਵ ਨਜ਼ਰ ਆਂਦਾ। ਸੋ ਇਹਦੇ ਕਰਤੱਵ ਵੀ ਨਾਲ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਸੁਰਿੰਦਰ ਗਿੱਲ ਜੀ। ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਇੱਥੇ ਪਹੁੰਚੇ ਤੁਸੀਂ ਟਾਈਮ ਕੀਮਤੀ ਕੱਢ ਕੇ।
ਨਹੀਂ, ਨਹੀਂ। ਬਾਈ ਜੀ, ਇਹਦੇ ਤਾਂ ਮਜ਼ਾ ਆ ਗਿਆ ਦੇਖ ਕੇ, ਇਹਦੀ ਹਿਨਹਿਨਾਹਟ ਸੁਣ ਕੇ। ਹਜੇ ਤਾਂ ਅਸੀਂ ਐਂਟਰ ਕੀਤੇ ਆ ਤੇ ਅਸੀਂ ਇੰਨੀ ਖਿੱਚ ਸੀਗੀ, ਅਸੀਂ ਅੱਗੇ ਵੱਧ ਹੀ ਨਹੀਂ ਪਾਏ। ਸੋ ਇਹਦਾ ਨਾਮ ਜਿਵੇਂ ਗੁਲਬਾਗ ਦਾ ਗੁਲਬਾਗ ਕਿੱਦਾਂ ਪਿਆ?
ਇਹਦਾ ਨਾਂ ਜੀ, ਐਕਚੁਅਲੀ ਮੇਰੇ ਬੱਚਿਆਂ ਨੂੰ ਵੀ ਸ਼ੌਕ ਆ ਜੀ। ਮੇਰੀ ਬੇਟੀ ਕੈਨੇਡਾ ਹੈਗੀ ਆ।
ਅੱਛਾ ਜੀ।
ਜੋ ਵੀ ਫਾਰਮ ਤੇ ਬੱਚਾ ਕੋਈ ਪੈਦਾ ਹੁੰਦਾ ਜਾਂ ਘੋੜਾ ਅਸੀਂ ਪਰਚੇਜ਼ ਕਰਦੇ ਆ ਜਾਂ ਕੋਈ ਘੋੜਾ ਪਾਲਦੇ ਆ, ਉਹਦਾ ਨਾਂ ਸਾਡੀ ਬੇਟੀ ਸੈੱਟ ਕਰਦੀ ਆ।
ਅਰੇ ਵਾਹ।
ਇਹਦੀ ਗੁਲਬਾਗ ਦੇ ਨਾਂ ਦੀ ਇੱਕ ਬਹੁਤ ਵੱਡੀ ਹਿਸਟਰੀ ਆ।
ਅੱਛਾ ਜੀ।
ਹਾਂਜੀ, ਮਤਲਬ, ਹਾਂਜੀ, ਹਾਂ, ਹਿਸਟਰੀ ਆ ਜੀ। ਜਿਹੜੇ ਬੰਦੇ ਨੈੱਟ ਤੇ ਗੁਲਬਾਗ ਘੋੜੇ ਬਾਰੇ ਸਰਚ ਕਰਨਗੇ ਤਾਂ ਕਾਫੀ ਕੁਝ ਉਹਨਾਂ ਨੂੰ ਮਿਲ ਜੂਗਾ ਜੀ। ਤੇ ਆਪਣੇ ਮਤਲਬ ਬੱਚਾ ਪਾਲ ਕੇ ਅੱਜ ਹੁਣ ਸਟੈਲੀਅਨ ਬਣ ਗਿਆ ਜੀ ਵੱਡਾ।
ਅੱਛਾ।
ਹਾਂਜੀ, 5.5 ਸਾਲ ਅੱਜ ਉਮਰ ਹੋ ਗਈ।
5.5 ਸਾਲ ਦਾ ਹੈ ਸਿਰਫ?
ਹਾਂਜੀ, ਇਹ 5.5 ਸਾਲ ਦਾ ਜੀ।
ਜੇ 5.5 ਸਾਲ 'ਚ ਇਹ ਹਾਲਾਤ ਹੈ ਤੇ ਅੱਗੇ ਜਾ ਕੇ ਕੀ ਇਹ ਕਰੂਗਾ?
ਇਹ ਬਹੁਤ ਇੱਕ ਨਾਮੀ ਸਟੈਲੀਅਨ ਜੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਸਾਡੇ ਸਿਰ ਦਾ ਤਾਜ ਇਹ।
ਜੀ।
ਹਾਂਜੀ, ਤੇ ਘੋੜੇ ਨੇ ਬਹੁਤ ਨਾਂ ਮਿਲਿਆ ਜੀ।
ਜੀ।
ਤੇ ਸ਼ੋਅ ਬੜੇ ਜਿੱਤੇ ਜੀ।
ਜੀ।
ਜਿੰਨੇ ਸ਼ੋਅ ਹੋਏ, ਨਕੰਦ ਸ਼ੋਅ ਕੋਈ ਨਹੀਂ ਹਾਰਿਆ।
ਜੀ।
ਦੋ ਦੰਦ ਪੁਸ਼ਕਰ ਜਿੱਤਿਆ ਜੀ।
ਜੀ।
ਫਿਰ ਵੱਡੇ ਘੋੜਿਆਂ 'ਚ ਵੀ ਹੁਣ ਲਗਾਤਾਰ ਜਿੱਥੇ ਇਹਨੂੰ ਮੌਕਾ ਮਿਲਦਾ ਜੀ, ਘੋੜਾ ਆਪਦਾ ਸ਼ੋਅ ਜਿੱਤ ਕੇ ਵਾਪਸ ਆਉਂਦਾ।
ਵਾਹ।
ਤੇ ਬਾਕੀ ਇਸ ਸਾਲ ਤਿਆਰੀ ਕਰ ਰਹੇ ਹਾਂ ਜੀ, ਪਰਮਾਤਮਾ ਕਿਰਪਾ ਕਰੇ ਪੂਰਾ ਇੰਡੀਆ ਘੁਮਾਵਾਂਗੇ ਜੀ ਘੋੜੇ ਨੂੰ।
ਇਹਦੀ ਨਸਲ ਕਿਹੜੀ ਹੈ ਬਾਊ ਜੀ?
ਇਹਦੀ ਨਸਲ ਮਾਰਵਾੜ ਆ ਜੀ। ਮਾਰਵਾੜੀ ਇਹਨੂੰ ਕਹਿੰਦੇ ਆ ਜੀ।
ਜੀ, ਜੀ।
ਤੇ ਇਹ ਰਤਨਾਕਰ ਲਾਈਨ ਦਾ, ਇਹ 'ਚ ਫਿਰ ਅੱਗੇ ਲਾਈਨਾਂ ਨੇ ਜੀ। ਇਹ ਰਤਨਾਕਰ ਲਾਈਨ, ਰਤਨਾਕਰ ਘੋੜੇ ਤੋਂ ਅੱਗੇ ਇਹ ਆਪਣਾ ਪੈਦਾ ਹੋਇਆ ਜੀ। ਇਹਦਾ ਬਾਪ ਆ ਨਵਾਬ।
ਜੀ, ਮਤਲਬ ਇਹ ਘੋੜਿਆਂ 'ਚ ਵੀ ਹੁਣ ਮਾਲਵਾੜੀਆਂ ਦਾ ਕਬਜ਼ਾ ਹੋ ਗਿਆ ਜੀ, ਮਾਲਵਾੜ ਦਾ ਕਬਜ਼ਾ ਹੋ ਗਿਆ। ਅਸੀਂ ਬੰਦਿਆਂ 'ਚ ਤਾਂ ਸੋਚਦੇ ਸੀ ਉਹਨਾਂ ਨੂੰ ਸੂਝ ਬਹੁਤ ਹੈ, ਤੇ ਘੋੜਿਆਂ 'ਚ ਵੀ ਉਹ ਸਾਡੇ ਤੋਂ ਅੱਗੇ ਨੰਬਰ ਲੈ ਗਏ।
ਹੁਣ ਮੈਂ ਦੱਸਦਾ ਜੀ, ਘੋੜਿਆਂ 'ਚ ਐਕਚੁਅਲੀ ਜਿਹੜੀ ਸੁਹੱਪਣ ਆ, ਉਹ ਮਾਰਵਾੜ ਘੋੜੇ ਦਾ ਇੱਕ ਸੋਹਣਾਪਣ, ਇਹ ਬਹੁਤ ਜ਼ਿਆਦਾ ਮਾਰਵਾੜ 'ਚ ਸੁਹੱਪਣ ਆਉਂਦਾ।
ਜੀ।
ਜੇ ਘੋੜੇ ਦਾ ਤੁਸੀਂ ਬਿਊਟੀ ਦਾ ਕੰਪੀਟੀਸ਼ਨ, ਇਹ ਬਿਊਟੀ ਦੇ ਕੰਪੀਟੀਸ਼ਨ ਹੀ ਲੜਦਾ ਜੀ।
ਬਿਊਟੀ ਦੇ ਕੰਪੀਟੀਸ਼ਨ।
ਹਾਂਜੀ, ਘੋੜਿਆਂ ਦੇ ਅਲੱਗ-ਅਲੱਗ ਨੇ ਜੀ, ਕੋਈ ਰੇਸ ਕਰਾ ਰਿਹਾ, ਕੋਈ ਰੇਬੀਆ ਚਾਲ ਆ, ਜਾਂ ਮਤਲਬ ਹੋਰ ਕਈ ਤਰ੍ਹਾਂ ਦੇ ਇਹਨਾਂ ਦੇ ਕੰਮ ਨੇ ਘੋੜਿਆਂ ਦੇ, ਲੇਕਿਨ ਇਹ ਬਿਊਟੀ ਦੇ ਕੰਪੀਟੀਸ਼ਨ ਲੜਦਾ ਜੀ।
ਜੀ, ਇਹ ਕਿੰਨੀ ਦੇਰ ਤੋਂ ਤੁਹਾਡੇ ਕੋਲ ਹੈ?
ਇਹ ਸ਼ੁਰੂ ਤੋਂ ਹੀ ਆਪਣੇ ਕੋਲ ਹੈ ਜੀ।
ਅੱਛਾ, ਇਹ ਆਪਣੇ ਕੋਲ ਹੀ ਹੈ। ਇਹ ਇਹਦੀ ਬੇਸਿਕਲੀ ਸਾਰੀ ਦੇਖ ਰੇਖ ਆਪਾਂ ਹੀ ਕੀਤੀ ਹੈ।
ਹਾਂਜੀ, ਹਾਂਜੀ, ਹਾਂਜੀ। ਇਹਦੀ ਮਾਂ ਵੀ ਆਪਣੇ ਕੋਲ ਆ ਜੀ ਇਸ ਟਾਈਮ।
ਕਹਿੰਦੇ ਇਹਦੇ ਬੱਚੇ ਵੀ ਬਹੁਤ ਰੱਬ ਦੀ ਦਇਆ ਨਾਲ ਬਹੁਤ ਅੱਗੇ ਕਾਮਯਾਬ ਨਿਕਲ ਰਹੇ ਆ।
ਹਾਂਜੀ, ਪਿਛਲੇ ਸਾਲ ਇਹਦੀਆਂ ਦੋ ਬੱਚੀਆਂ ਰਿੰਗ ਲੜੀਆਂ ਜੀ, ਦੋਨੋਂ ਜਿੱਤੀਆਂ।
ਜੀ।
ਇਸ ਸਾਲ ਇਹਦੀਆਂ 18-20 ਬੱਚੇ ਰਿੰਗ ਚ ਆਣਗੇ ਜੀ, ਟੋਟਲ 20 ਹੋਏ ਤਾਂ 18 ਰਿੰਗ ਚ ਮਿਲਣਗੇ ਜੀ।
ਜੀ, ਮਤਲਬ ਸਭ ਤੋਂ ਇਹਦੀ ਖਾਸੀਅਤ ਇਹ ਦੱਸੀ ਜਾਂਦੀ ਹੈ ਕਿ ਅੱਜ ਤੱਕ ਕੁਝ ਹਾਰਿਆ ਨਹੀਂ, ਜਿੱਥੇ ਵੀ ਗਿਆ ਉੱਥੇ ਆਪਣਾ।
ਖਾਸੀਅਤ ਇਹ ਆ ਜੀ, ਕਈ ਵਾਰੀ ਕੀ ਹੁੰਦਾ, ਕਈ ਘੋੜੇ ਰਿੰਗ ਲੜਦੇ ਆ, ਉਹ ਬਰੀਡ ਨਹੀਂ ਕਰਦੇ। ਇਹ ਪ੍ਰਮਾਤਮਾ ਦੀ ਕੋਈ ਸਾਡੇ ਤੇ ਕਿਰਪਾ ਕਹਿ ਲਓ ਕਿ ਇਹ ਬਰੀਡ ਵੀ ਕਰ ਰਿਹਾ ਤੇ ਇਹ ਸ਼ੋਅ ਵੀ ਜਿੱਤ ਜੀ।
ਸ਼ੋਅ ਵੀ ਜਿੱਤ ਰਿਹਾ। ਵੈਰੀ ਗੁੱਡ, ਮਤਲਬ ਇਹਦੇ ਕਰਕੇ ਹੀ ਪੂਰਾ ਐਸਐਸ ਸਟੱਡ ਦਾ ਵੀ ਪੂਰਾ ਨਾਮ ਹੈਗਾ, ਵਰਲਡ ਫੇਮਸ ਹੋਏ ਹੋਏ ਹੋ ਤੁਸੀਂ ਅੱਜ ਕੱਲ੍ਹ।
ਦੋਨੇ ਕੰਮਾਂ 'ਚ ਇਹ ਚਲੋ ਬਸ ਉਹ ਪਰਮਾਤਮਾ ਦੀ।
ਜੀ। ਇਹਦਾ ਕੱਦ ਕਾਠ ਕਿੰਨਾ ਹੈਗਾ ਜੀ?
ਇਹ ਇਸ ਟਾਈਮ ਜੀ 64.5 ਇੰਚ ਘੋੜਾ।
ਜੀ,
ਹਾਂਜੀ, ਲੋਕਾਂ ਕੋਈ ਝੂਠ ਨਹੀਂ ਬੋਲਣਾ, 65, 66, 67, 64.5 ਇੰਚ ਦਾ ਘੋੜਾ ਜੀ। ਪਰ ਇਹ 65 ਤੋਂ ਪਲੱਸ ਹੋ ਜਾਏਗਾ।
ਅੱਛਾ।
ਹਾਂਜੀ, ਇਹ 7 ਸਾਲ ਤੱਕ ਘੋੜਾ ਪੂਰਾ ਕੰਪਲੀਟ ਆਪਦਾ ਹਾਈਟ ਵਗੈਰਾ ਜੋ ਵੀ ਇਹਨੇ ਆਪਣੀ ਬਾਡੀ ਪੂਰੀ ਕੰਪਲੀਟ ਕਰਨੀ ਹੈ।
ਤੇ ਇਹਦੇ ਪਰਿਵਾਰ ਬਾਰੇ ਦੱਸੋ ਜੀ, ਇਹਦਾ ਪਿਤਾ ਕੌਣ ਸੀ ਤੇ ਮਾਂ ਕਿਹੜੀ family?
ਇਹਦੀ ਮਾਂ ਜੀ ਗੌਰੀ, ਨੀਲੇ ਰੰਗ ਦੀ, ਇਸ ਟਾਈਮ ਮੇਰੇ ਕੋਲੇ ਹੀ ਆ ਜੀ ਘੋੜੀ।
ਅੱਛਾ, very good.
ਤੇ ਜਿਹਨੇ ਇਹ ਤੋਂ ਅੱਗੇ ਬਰੀਡ ਕਰਾਉਣਾ ਜੀ, ਉਹ ਇਹਦੀ ਮਾਂ ਵੀ ਦੇਖ ਸਕਦਾ।
ਜੀ।
ਤੇ ਉਸ ਤੋਂ ਅੱਗੇ ਇਹਦਾ ਬਾਪ ਆ ਜੀ, ਉਹ ਅਸੀਂ ਦੇਤਾ, ਸਾਡਾ ਭਰਾ ਰਾਜੂ ਆਸੀ ਉਹਨਾਂ ਕੋਲੇ ਆ ਜੀ, ਨਵਾਬ।
ਜੀ।
ਤੇ ਉਦੋਂ ਅੱਗੇ ਇਹਦੇ ਬੱਚੇ ਸਾਡੇ ਕੋਲ ਕਾਫੀ ਨੇ ਜੀ। ਇੱਕ ਇਹਦੀ ਬੇਟੀ ਇੱਥੇ ਆਈ ਹੋਈ ਆ ਰਹਿਮਤ, ਉਹਨੇ ਵੀ ਸ਼ੋਅ ਜਿੱਤੇ ਆ ਜੀ।
ਜੀ। ਜੀ।
ਤੇ ਉਹਦੇ ਨਾਲ ਸਾਡਾ ਇੱਕ ਭਰਾ ਨੇ ਇੱਥੇ ਪ੍ਰਧਾਨ ਜੀ ਹੋਣੀ, ਉਹਨਾਂ ਕੋਲੇ ਬੱਚੀ ਆ ਜੀ, ਉਹ ਵੀ ਸ਼ੋਅ ਜਿੱਤੀ ਆ।
ਜੀ।
ਇਹ ਪਿਛਲੇ ਪਹਿਲੇ ਸਾਲ ਦੀ ਬਰੀਡਿੰਗ ਚੋਂ ਤਿੰਨ ਬੱਚੇ ਸੀ, ਦੋ ਸ਼ੋਅ ਜਿੱਤ ਗਏ, ਇੱਕ ਪ੍ਰਮਾਤਮਾ ਨੂੰ ਪਿਆਰਾ ਹੋ ਗਿਆ ਸੀ।
ਓਹੋ।
ਉਸ ਤੋਂ ਬਾਅਦ ਜਿਹੜੇ ਐਤਕੀ ਦੇ ਬੱਚੇ ਆ, ਉਹ ਸਾਰੇ ਹੀ ਤੰਦਰੁਸਤ ਨੇ ਜੀ।
ਜੀ।
ਤੇ ਉਹ ਸਾਰੇ ਭਰਾ ਤਿਆਰੀਆਂ ਕਰ ਰਹੇ ਆ ਤੇ ਉਹ ਰਿੰਗਾਂ ਚ ਆਣਗੇ ਜੀ।
ਤੇ ਇਹ ਹਜੇ ਤੱਕ ਕਿੰਨੇ ਵਾਰੀ ਬਰੀਡਿੰਗ ਕਰ ਚੁੱਕੇ, ਕਿੰਨੇ ਕੁ ਬੱਚੇ ਦੇ ਚੁੱਕੇ?
ਇਹਦੇ ਜੀ 25 ਕੁ ਬੱਚੇ, 30 ਬੱਚੇ ਆ ਗਏ ਆ। ਉਸ ਤੋਂ ਬਾਅਦ ਜਿਹੜੀ ਪਿਛਲੇ ਸਾਲ ਦੀ ਬਰੀਡਿੰਗ ਆ, ਉਹ ਘੋੜੀਆਂ ਇਸ ਸਾਲ ਸੂਣਗੀਆਂ ਜੀ, 11 ਮੰਥ ਤੇ ਘੋੜੀ ਬੱਚਾ ਦੇ ਦਿੰਦੀ।
ਓਕੇ, ਤੇ ਬੇਸਿਕਲੀ ਜੇ ਆਪਾਂ ਮੰਨ ਕੇ ਚੱਲੀਏ ਤੇ ਇਹਦੇ ਬਾਰੇ, ਇਹਦੇ 'ਚ ਜਿਵੇਂ ਰਤਨਾਕਰ ਲਾਈਨ ਕਰਕੇ ਇਹਦਾ ਇੰਨਾ ਹੈਗਾ ਕਿ ਇਹਦੇ ਬੱਚੇ ਵੀ ਸਾਰੇ ਇਹਦੇ ਤਰ੍ਹਾਂ ਹੋਣਹਾਰ ਨਿਕਲ ਰਹੇ?
ਰਤਨਾਕਰ ਲਾਈਨ 'ਚ ਬਿਊਟੀ ਜ਼ਿਆਦੇ ਆ ਜੀ।
ਜੀ।
ਇਹਦੇ ਵਿੱਚ ਹਾਈਟ ਵੀ ਆ ਜੀ। ਦੋ ਲਾਈਨਾਂ ਤਿੰਨ ਹੋਰ ਵੀ ਨੇ, ਕਈ ਲਾਈਨਾਂ 'ਚ ਕੋਈ ਮਤਲਬ ਕਈ, ਮੈਂ ਨਹੀਂ ਉਸ ਪਾਸੇ ਜਾਣਾ ਚਾਹੁੰਦਾ।
ਜੀ,
ਜਿਹੜੇ ਲੋਕ ਘੋੜੇ ਦੇ ਬਾਰੇ ਜਾਣਦੇ ਆ ਜੀ, ਉਹਨਾਂ ਨੂੰ ਪਤਾ ਕਿ ਰਤਨਾਕਰ ਕੀ ਸੀ।
ਬਿਲਕੁਲ ਠੀਕ ਹੈ।
ਠੀਕ ਹੈ ਜੀ। ਤੇ ਵੱਡੀ ਗੱਲ ਆ ਜੀ, ਇਹ ਘੋੜੇ ਦੀ ਇੱਕ ਇੰਡਸਟਰੀ ਆ।
ਜੀ।
ਮੈਂ ਕਹਿਣਾ ਚਾਹੁੰਦਾ ਕਿ ਲੋਕਾਂ ਨੂੰ ਇਹਨੂੰ ਥੋੜ੍ਹਾ ਸਮਝਣਾ ਚਾਹੀਦਾ।
ਜੀ।
ਇਹਨੂੰ ਲੋਕ ਘੋੜਿਆਂ ਦਾ ਸ਼ੌਕ ਨਾ ਇਕੱਲਾ ਮੰਨਣ, ਇੱਕ ਬਹੁਤ ਵੱਡੀ ਤੇ ਚੰਗੀ ਇੰਡਸਟਰੀ ਹੈ ਜੀ।
ਜੀ। ਗੱਲਬਾਤ ਕਰੀਏ, ਜਿਵੇਂ ਇੱਕ ਇਹਦਾ ਕੱਦ ਕਾਠ ਦੇਖ ਕੇ ਮਜ਼ਾ ਆ ਜਾਂਦਾ, ਇਹਦੇ 'ਚ ਅਗਰੈਸ਼ਨ ਹੈ, ਇਹ ਕਿਉਂ ਇੰਨਾ ਹੈਗਾ ਅਗਰੈਸ਼ਨ?
ਇਹ ਹੁਣ ਮੈਂ ਤੁਹਾਨੂੰ ਥੋੜ੍ਹਾ ਬਰੀਕੀ ਜਾਨਾ ਜੀ।
ਜੀ।
ਇਹ ਜ਼ਿਆਦਾ ਹੈਗਾ ਜੀ ਇਨਬਰੀਡਿੰਗ ਤੋਂ ਬਾਹਰ ਘੋੜਾ ਹੈ।
ਅੱਛਾ।
ਜੇ ਅਸੀਂ ਇਨਬਰੀਡਿੰਗ ਤੋਂ ਬਾਹਰ ਆਵਾਂਗੇ ਤਾਂ ਸਾਨੂੰ ਇਦਾਂ ਦੇ ਹੀ ਰਿਜ਼ਲਟ ਮਿਲਣਗੇ।
ਅੱਛਾ।
ਉਹ ਸਾਡੇ ਘੋੜੇ ਪਰਿਵਾਰਾਂ ਨੂੰ ਜਾਂ ਜਿਹੜੇ ਸਾਡੇ ਘੋੜੇ ਮਤਲਬ ਪਾਲ ਰਹੇ ਆ ਇਸ ਟਾਈਮ ਜਾਂ ਖਰੀਦ ਰਹੇ ਆ, ਉਹ ਇਨਬਰੀਡਿੰਗ ਤੋਂ ਬਚ ਕੇ ਰਹਿਣ ਜੀ, ਉਹਦਾ ਧਿਆਨ ਰੱਖ।
ਕੀ ਮਤਲਬ ਹੋਇਆ?
ਇਨਬਰੀਡਿੰਗ ਜੀ, ਜਿਹੜੀ ਇਹਦੀ ਲਾਈਨ ਆ, ਉਹਦੇ 'ਚ ਮਤਲਬ ਵੀ ਜਿਵੇਂ ਕਹਿ ਲਓ ਵੀ ਅਲੀਸ਼ਾਨ ਦਾ ਅਲੀਸ਼ਾਨ ਨਾਲ ਨਾ ਮਿਲੇ, ਰਤਨਾਕਰ ਦਾ ਰਤਨਾਕਰ ਨਾਲ ਨਾ ਮਿਲੇ।
ਜੀ। ਮਤਲਬ ਕ੍ਰਾਸ ਹੋਵੇ।
ਕ੍ਰਾਸ।
ਬਰੀਡਿੰਗ ਕ੍ਰਾਸ ਹੋਵੇ।
ਹਾਂ, ਬਰੀਡਿੰਗ ਕ੍ਰਾਸ ਕਰਨੀ ਚਾਹੀਦੀ ਹੈ।
ਜਿਵੇਂ ਉਹ ਕਹਿੰਦੇ ਆ, ਜੇ ਤੁਹਾਡੀ ਗੱਲ ਮੈਂ ਸਮਝੀ ਮੈਡੀਕਲ ਲਾਈਨ 'ਚ, ਜਿਵੇਂ ਉਹ ਕਹਿੰਦੇ ਆ ਕਿ ਬੰਦਿਆਂ 'ਚ ਵੀ ਏਦਾਂ ਹੀ ਹੁੰਦਾ, ਇਨਸਾਨਾਂ 'ਚ ਵੀ ਏਦਾਂ ਹੁੰਦਾ ਕਿ ਸੇਮ।
ਹਾਂਜੀ, ਹਾਂਜੀ। ਲੋਕ ਕੁੱਤਿਆਂ 'ਚ ਵੀ ਇਨਬਰੀਡਿੰਗ ਤੋਂ ਬਚਾਅ ਰੱਖਦੇ ਆ ਜੀ। ਹੋਰ ਵੀ ਜਿੱਥੇ ਜਿੱਥੇ ਕੋਈ ਬਰੀਡ ਕਰਦਾ ਹੈ ਕਿਸੇ ਵੀ ਚੀਜ਼ ਨੂੰ, ਤੇ ਉਹਦੇ 'ਚ ਬਚਾਅ ਰੱਖਦੇ। ਇਹਦੇ 'ਚ ਫਿਰ ਨਾ ਤਾਂ ਕੋਈ ਬਿਮਾਰੀ ਆਏਗੀ ਜੀ ਤੇ ਨਾ ਘੋੜੇ 'ਚ ਕੋਈ ਪ੍ਰੋਬਲਮ ਆਈ। ਨਹੀਂ ਤਾਂ ਇਨ ਬਰੀਡਿੰਗ 'ਚ ਕਾਫੀ ਪ੍ਰੋਬਲਮ ਆਈ, ਕਿਸੇ ਦੇ ਕੰਨ ਨਹੀਂ ਆਇਆ, ਕਿਸੇ ਦੇ ਦੰਦ ਖਰਾਬ ਹੋ ਗਏ, ਕਿਸੇ ਦੇ ਪੈਰ ਖਰਾਬ ਹੋ ਗਏ। ਮਤਲਬ ਉਹ ਚੀਜ਼ਾਂ ਤੋਂ ਬਚਣਾ ਤਾਂ ਸਾਨੂੰ ਇਨ ਬਰੀਡਿੰਗ ਤੋਂ ਬਾਹਰ ਰਹਿਣਾ ਪਏਗਾ ਜੀ।
ਤੇ ਜਿਵੇਂ ਆਹ ਬੱਚੇ ਹੁਣ ਅਸੀਂ ਦੇਖ ਰਹੇ ਹਾਂ ਕਿ ਇਹਨਾਂ 'ਚ ਚਾਅ ਹੈਗਾ, ਆ ਕੇ ਇੱਦਾਂ ਫੜ ਰਹੇ ਹੈਗੇ ਆ, ਇਹਨੂੰ ਖਿਲਾ ਰਹੇ ਹੈਗੇ ਆ। ਤੇ ਇਹ ਘੋੜਿਆਂ ਦੇ ਨਾਲ ਜਿਵੇਂ ਘੋੜੇ ਨੂੰ ਕਿੱਦਾਂ ਪਤਾ ਲੱਗਦਾ ਕਿ ਜਿਹੜਾ ਮੈਨੂੰ ਹੁਣ ਰੱਸੀ 'ਚ ਫੜਿਆ, ਉਹ ਬੰਦਾ ਮੇਰਾ ਦੋਸਤ ਹੈ, ਨਹੀਂ ਤਾਂ ਬੰਦਾ ਡਰ ਵੀ ਜਾਂਦਾ?
ਘੋੜੇ ਨੂੰ ਇੱਕ ਇਹੋ ਜਿਹਾ ਦਿਮਾਗ ਪ੍ਰਮਾਤਮਾ ਨੇ ਲਾਇਆ ਜੀ, ਇਹ ਸਾਡੇ ਗੁਰੂ ਮਹਾਰਾਜ ਦੀ ਸਵਾਰੀ ਸੀ। ਉਹ ਇਹ ਹਰ ਗੱਲ ਆਪਣੇ ਤੋਂ ਜ਼ਿਆਦਾ ਜਾਣਦਾ, ਚੰਗਾ ਮਾੜਾ ਵੀ ਜਾਣਦਾ। ਪੁਰਾਣੇ ਸਮੇਂ 'ਤੇ ਇਹ ਵੀ ਕਹਿੰਦੇ ਆ ਵੀ ਜੇ ਅੱਗੇ ਦੁਸ਼ਮਣ ਖੜਾ ਹੁੰਦਾ ਸੀ ਤਾਂ ਉਸ ਘੋੜੇ ਨੂੰ ਉਹ ਮਤਲਬ ਘੋੜਾ ਦੂਜੇ ਪਾਸੇ ਦੀ ਕੱਢ ਕੇ ਲੈ ਜਾਂਦੇ ਆਪਦੇ ਮਾਲਕ ਨੂੰ। ਉਹਨੂੰ ਨਹੀਂ ਪਤਾ ਹੁੰਦਾ ਸੀ ਮੇਰੇ ਅੱਗੇ ਦੁਸ਼ਮਣ ਆ, ਤੇ ਘੋੜਾ ਸਾਈਡ ਚੇਂਜ ਕਰਕੇ।
ਅਸੀਂ ਦੇਖਿਆ ਕਿ ਘੋੜਾ ਜਿਹੜਾ ਮਾਲਕ ਨੂੰ
ਦੋ ਨੰਬਰ ਦਾ ਕੰਮ ਕਰਦੇ ਸੀ ਘੋੜੇ ਤੇ, ਉਹ ਪੁਲਿਸ ਤੋਂ ਵੀ ਬਚ ਕੇ ਲੰਘ ਜਾਂਦੇ ਸੀ ਘੋੜੇ।
ਬਿਲਕੁਲ ਠੀਕ ਹੈ।
ਤੇ ਉਸ ਤੋਂ ਅੱਗੇ ਜੀ ਫਿਰ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਮੈਂ, ਅੱਜ ਇਹ ਤੁਹਾਡੇ ਮੀਡੀਅਮ ਰਾਹੀਂ ਕਹਿਣਾ, ਅੱਜ ਤਾਈਂ ਕਿਸੇ ਨੇ ਨਹੀਂ ਕਹੀ। ਇਹਨੂੰ ਘੋੜੇ ਨੂੰ ਮਹਾਰਾਜ ਭਾਈ ਜਾਨ ਕਹਿੰਦੇ ਸੀ ਵੀ ਨਾਲ ਹੀ ਸ਼ਹੀਦੀਆਂ ਪਾਈਆਂ ਇਹਨਾਂ ਨੇ ਜਦੋਂ ਕਿਤੇ ਕੋਈ ਕੁਰਬਾਨੀਆਂ ਹੋਈਆਂ।
ਬਿਲਕੁਲ, ਇਹ ਗੱਲ।
ਤੇ ਮਹਾਰਾਜ ਦੀ ਇੱਕ ਕਿਰਪਾ ਹੋਈ ਤਾਂ ਅੱਜ ਇਹ ਘੋੜਿਆਂ ਨੂੰ ਆ ਸਾਰੀ ਕਿਰਪਾ, ਇਹਨਾਂ ਦੀ ਮਾਲਿਸ਼, ਸਾਂਭ ਸੰਭਾਲ, ਤਾਂ ਅੱਜ ਰਾਜੇ ਬਣੇ ਘੋੜੇ ਖੜੇ ਆ ਜੀ।
ਬਿਲਕੁਲ ਠੀਕ ਹੈ।
ਤੇ ਜਿਸ ਉੱਪਰ ਪ੍ਰਮਾਤਮਾ ਦੀ ਕਿਰਪਾ ਹੋਵੇ ਤੇ ਉਸ ਚੀਜ਼ ਨੂੰ ਤਾਂ ਦੁਨੀਆ ਤਰਸਦੀ ਆ, ਜਿਹਦੇ ਘਰੇ ਪੈਰ ਪਾਉਂਦਾ ਜੀ ਤਾਂ ਉਹ ਮਤਲਬ ਰਾਜੇ ਮਹਾਰਾਜਿਆਂ ਵਾਲੀ
ਇਹ ਵੀ ਗੱਲਾਂ ਅਸੀਂ ਸੁਣੀਆਂ ਕਿ ਇਹਦੇ ਲਈ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਆਫਰਾਂ ਆਈਆਂ, ਪਰ ਤੁਸੀਂ ਇਹਨੂੰ ਇਹਦੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਰੱਖਦੇ ਹੋ, ਤੁਸੀਂ ਕੋਈ ਆਫਰ ਕਦੀ ਐਕਸੈਪਟ ਨਹੀਂ ਕੀਤੀ।
ਹਾਂਜੀ ਵੀਰ ਜੀ, ਮੈਂ ਨਾ ਇਹਦੇ ਬਾਰੇ ਕਦੀ ਇਹੋ ਜਿਹੀ ਗੱਲ ਨਹੀਂ ਕਰਦਾ। ਇਹਦੇ ਅੱਗੇ ਬੱਚੇ ਹੈਗੇ ਆ ਜਾਂ ਇਹਦੀ ਲਾਈਨ ਦੇ ਹੋਰ ਮੇਰੇ ਕੋਲ ਘੋੜੇ ਹੈਗੇ ਆ। ਜੇ ਕੋਈ ਭਰਾ ਚਾਹੁੰਦਾ ਕਿ ਮੈਂ ਇਸ ਲਾਈਨ ਨੂੰ ਆਪਦੇ ਘਰੇ ਲੈ ਕੇ ਜਾਣਾ ਜਾਂ ਮੈਂ ਉਹਦੇ ਬੱਚੇ ਲੈਣੇ, ਉਹ ਮਿਲ ਜਾਣਗੇ, ਪਰ ਇਹ ਤਾਂ ਭਰਾ ਮਤਲਬ ਸਾਡਾ ਬੱਚਾ ਜੀ।
ਜੀ, ਇੱਕ ਹੋਰ ਚੀਜ਼ ਭਾਜੀ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਬੰਦੇ ਨਵੇਂ ਹੈ, ਕਿਉਂਕਿ ਅੱਜ ਕੱਲ੍ਹ ਟ੍ਰੈਂਡ ਬਹੁਤ ਹੋ ਗਿਆ ਘੋੜਿਆਂ ਦਾ, ਜਿੱਦਾਂ ਤੁਸੀਂ ਵੀ ਦੱਸਿਆ, ਠੀਕ ਹੈ, ਟ੍ਰੈਂਡ ਬਹੁਤ ਹੋ ਗਿਆ। ਜਿਹੜੇ ਬੰਦੇ ਅੱਜ ਤੱਕ ਘੋੜਾ ਜਿਨ੍ਹਾਂ ਨੇ ਨਹੀਂ ਖਰੀਦਿਆ, ਪਹਿਲੀ ਵਾਰੀ ਘੋੜਾ ਖਰੀਦਣ ਜਾ ਰਹੇ ਹੈ, ਉਹਨਾਂ ਨੂੰ ਕੀ ਧਿਆਨ ਰੱਖਣਾ ਚਾਹੀਦਾ ਹੈ ਤਾਂ ਕਿ ਉਹਨਾਂ ਨਾਲ ਠੱਗੀ ਨਾ ਹੋਵੇ, ਕੋਈ ਉਹਨਾਂ ਨੂੰ ਮਿਸਗਾਈਡ ਨਾ ਕਰੇ, ਕਿਉਂਕਿ ਚੰਗੇ ਮਾੜੇ ਹਰ ਤਰ੍ਹਾਂ ਦੇ ਲੋਕ ਹੁੰਦੇ।
ਹਾਂਜੀ, ਉਹਨਾਂ ਨੂੰ ਪਹਿਲੀ ਗੱਲ ਕੋਈ ਅੱਛਾ ਸਲਾਹਕਾਰ ਨਾਲ ਲੈਣਾ ਚਾਹੀਦਾ ਜਿਹਤੇ ਉਹ ਵਿਸ਼ਵਾਸ ਕਰ ਸਕਦੇ ਆ। ਫਿਰ ਚੰਗੇ ਫਾਰਮਰ ਤੇ ਜਾਣਾ ਚਾਹੀਦਾ। ਜਿਵੇਂ ਕਾਫੀ ਨਾਮੀ ਫਾਰਮਰ ਹੈਗੇ ਆ ਜਿਨ੍ਹਾਂ ਤੋਂ ਜਾ ਕੇ ਆਪਣੇ ਆਪ ਨੂੰ ਮਤਲਬ ਪਹਿਲਾਂ ਤਿਆਰ ਕਰ ਲੈਣ ਵੀ ਇਹ ਕੀ ਕਰ ਰਿਹਾ, ਕੀ ਪਾਲ ਰਿਹਾ। ਥੋੜਾ ਜਿਹਾ ਇਹਦੇ ਬਾਰੇ ਪੜ੍ਹ ਕੇ, ਸੁਣ ਕੇ ਫੇਰ ਪਰਚੇਸ ਕਰ ਲੈਣ ਤੇ ਫਿਰ ਇਹ ਬਹੁਤ ਹੀ ਅੱਛਾ ਕੰਮ ਕਹਿ ਲਓ, ਸ਼ੌਕ ਕਹਿ ਲਓ। ਵੱਡੀ ਗੱਲ ਆਈ, ਕਿਸੇ ਦਾ ਵੀ ਬੱਚਾ ਕਿਸੇ ਗਲਤ ਪਾਸੇ ਨਹੀਂ ਜਾਊ।
ਬਿਲਕੁਲ ਠੀਕ ਹੈ, ਠੀਕ ਹੈ ਜੀ। ਹੋਰ ਕੋਈ ਆਪਣੇ ਵੱਲੋਂ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋਵੋ ਤੁਸੀਂ? ਜਿਵੇਂ ਅਸੀਂ ਕੱਲ੍ਹ ਦੇਖਿਆ, ਕੱਲ੍ਹ ਤੁਸੀਂ ਇੱਕ ਅਲੱਗ, ਤੁਹਾਡਾ ਸਟੱਡ ਫਾਰਮ ਵੱਲੋਂ ਅਲੱਗ ਘੋੜਾ ਪੇਸ਼ ਕੀਤਾ ਗਿਆ ਸੀ। ਸੋ ਤੁਹਾਡੇ ਕੋਲ ਹੋਰ ਕਿੰਨੇ ਜਿਹੜੇ ਮੇਲ ਹੈਗੇ ਆ, ਘੋੜੇ ਹੈਗੇ ਆ?
ਮੇਲ ਮੇਰੇ ਕੋਲੇ ਹੈਗੇ ਆ ਜੀ ਚਾਰ ਪੰਜ, ਇਹਦੇ ਬੱਚੇ ਆ ਅੱਗੇ।
ਅੱਛਾ ਜੀ।
ਤੇ ਬਾਕੀ ਫੀਮੇਲਸ ਹੈਗੀਆਂ, ਬੱਚੀਆਂ ਹੈਗੀਆਂ, ਮਤਲਬ ਅਲੱਗ-ਅਲੱਗ ਲਾਈਨਾਂ ਦੀਆਂ ਜੀ। ਮੇਰੇ ਕੋਲ ਦੇਵ ਦੀਆਂ, ਕਾਂਟੇ ਦੀਆਂ, ਮਤਲਬ ਇਸ ਤੋਂ ਅਲੱਗ-ਅਲੱਗ ਘੋੜੀਆਂ ਲੈ ਕੇ ਮੇਟ ਕਰਾ ਕੇ ਅਸੀਂ ਬੱਚੇ ਤਿਆਰ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਉਹਦੇ 'ਚ ਕਾਫੀ ਕੁਝ ਪ੍ਰਮਾਤਮਾ ਨੇ ਦਿੱਤਾ ਜੀ, ਅੱਛੇ ਅੱਛੀਆਂ ਘੋੜੀਆਂ, ਬਰੂਡ ਮੇਅਰ ਘੋੜੀਆਂ ਆਪਣੇ ਕੋਲ ਹੈਗੀਆਂ।
ਜੀ, ਤੇ ਇਹ ਘੋੜਾ ਜਿਹੜਾ ਤੁਸੀਂ ਮੇਨ ਆਪਾਂ ਦੇਖ ਰਹੇ ਹਾਂ, ਆਪਾਂ ਕਹਿੰਦੇ 2 ਇਨ 1 ਹੈ ਬੇਸਿਕਲੀ, ਬਹੁਤ ਰੇਅਰ ਹੁੰਦੇ ਆ ਇਹ ਕਿ ਇਹ ਸ਼ੋਅ 'ਚ ਵੀ ਜਾ ਰਿਹਾ ਹੈ ਤੇ ਬਰੀਡਿੰਗ ਦੇ ਵੀ ਕੰਮ।
ਦੋਨੋਂ ਕੰਮ ਕਰ ਰਿਹਾ।
Very good.
ਇਹਦੇ 'ਚ ਇਹਦੀ ਮਾਂ ਦਾ ਤੇ ਪ੍ਰਮਾਤਮਾ ਦੀ ਕਿਰਪਾ ਜੀ, ਮਾਂ ਨੇ ਇਹ 'ਚ ਪੈਦਾ ਕੀਤਾ, ਪ੍ਰਮਾਤਮਾ ਨੇ ਉਹ ਕਿਰਪਾ ਕੀਤੀ, ਉਹ ਸਾਰਾ ਕੁਝ ਸਾਡੀ ਝੋਲੀ ਪਾਇਆ ਤੇ ਸਾਨੂੰ ਇਹ ਮੌਕਾ ਮਿਲਿਆ।
ਜੀ। ਜੀ। ਵੈਰੀ ਗੁੱਡ, ਧੰਨਵਾਦ ਭਾਜੀ।
Thank you ਜੀ।
Thank you. ਸੋ ਦੇਖਦੇ ਹੋ ਤੁਸੀਂ ਕਿ ਕਿੱਦਾਂ ਗੁਲਬਾਗ ਦੀ ਇੱਕ ਆਪਾਂ ਵੀ ਦੇਖ ਸਕਦੇ ਹਾਂ ਕਿ ਕਿੱਦਾਂ ਉਹਦਾ ਬਾਡੀ ਸਟਰਕਚਰ ਹੈਗਾ ਔਰ ਘੋੜੇ ਦਾ ਕਿੱਦਾਂ ਇੱਕਦਮ ਗਠੀਲਾ ਔਰ ਕਿੱਦਾਂ ਉਹ ਇੱਕਦਮ ਤੇਜ਼ ਤਰਾਰ ਔਰ ਕਿਸ ਹਿਸਾਬ ਨਾਲ ਗੁਲਬਾਗ ਜਿਹੜਾ ਇਹ ਘੋੜਾ ਹੈਗਾ, ਜਿਹੜਾ ਕਿ ਲੋਕਾਂ ਦੀ ਅੱਖਾਂ ਨੂੰ ਜਿਹੜਾ ਘੋੜਿਆਂ ਦੀ ਮੰਡੀ ਜਾ ਕੇ ਜਿਹੜਾ ਲੋਕਾਂ ਨੂੰ ਆਕਰਸ਼ਿਤ ਕਰ ਰਿਹਾ ਹੈ ਤੇ ਲੋਕੀ ਇਹਦੇ ਦੂਰੋਂ ਦੂਰੋਂ ਦੀ ਲੋਕੀ ਇਹਨੂੰ ਦੇਖਣ ਆਉਂਦੇ ਹੈ ਔਰ ਦੇਖਦੇ ਆ ਇਹਦਾ ਅਗਰੈਸ਼ਨ, ਇਹਦਾ ਜਿਹੜਾ ਜੋਸ਼ੀਲਾਪਨ ਹੈਗਾ, ਉਹੀ ਇਹਦੇ ਆਕਰਸ਼ਣ ਦਾ ਮੇਨ ਕੇਂਦਰ ਹੈਗਾ ਤੇ ਜਿਹੜੀ ਇਹਦੀ ਖੂਬਸੂਰਤੀ ਹੈ ਉਹ ਵੀ ਆਪਣੇ ਆਪ 'ਚ ਜਿਹੜੀ ਹੈ ਅਲੱਗ ਹੀ ਜਿਹੜਾ ਘੋੜੇ ਨੂੰ ਦਰਸਾਉਂਦੀ ਹੈ। ਫਿਲਹਾਲ ਇਹ ਸੀ ਇਸ ਵੇਲੇ ਦਾ ਅਪਡੇਟ। ਫਿਰ ਐਸਐਸ ਸਟੱਡ ਫਾਰਮ ਦੇ ਹੋਰ ਵੀ ਘੋੜਿਆਂ ਦੇ ਨਾਲ ਰੂਬਰੂ ਜ਼ਰੂਰ ਕਰਾਂਗੇ ਤੇ ਦੇਖਦੇ ਰਵਾਂਗੇ, ਦੇਖਦੇ ਰਹੋ।